ਇਹ ਕਹਿੰਦੇ ਕਿ ਯਾਰ ਮੇਰਾ ਤਿਤਲੀਆਂ ਵਰਗਾ, ਮੈਂ ਕਹਿੰਦਾ ਯਾਰ ਤੇਰਾ ਬਾਂਦਰਾਂ ਵਰਗਾ।
ਹੂੰ
ਤਿਤਲੀ ਤਾਂ ਵਿਚਾਰੀ ਬਹੁਤ ਮਲੂਕ ਜਿਹਾ, ਪਿਆਰਾ ਜਿਹਾ, ਪਰ ਬਾਂਦਰ ਦਾ ਇਹ ਸੁਭਾਅ ਹੈ ਕਿ ਟਪੂਸੀ ਮਾਰ ਕੇ ਇੱਕ ਦਰਖਤ ਤੋਂ ਦੂਜੇ ਤੇ, ਦੂਜੇ ਤੋਂ ਤੀਜੇ ਤੇ, ਤੀਜੇ ਤੋਂ ਚੌਥੇ ਤੇ।
ਹੂੰ ਹੂੰ
ਬੇੜਾ ਗਰਕ ਕੀਤਾ ਜਿਹੜੀ ਜਿਹੜੀ ਸੁਸਾਇਟੀ 'ਚ ਅਸੀਂ ਵਿਚਰ ਰਹੇ ਹਾਂ ਕਿ ਮਾਈਗ੍ਰੇਸ਼ਨ ਇਸ਼ੂ ਹੈ, ਡਰੱਗ ਇਸ਼ੂ ਹੈ, ਪੰਜਾਬ ਦਾ ਘਟਦਾ ਹੋਇਆ ਪਾਣੀ ਦਾ ਪੱਧਰ ਇਸ਼ੂ ਹੈ।
ਹੂੰ
ਕਿਤੇ ਤਾੜੀ ਮਾਰ ਲੋਕ ਹੈ ਸਾਡੇ। ਜਦੋਂ ਮਜੀਠੀਆ ਤੇ ਸਿੱਧੂ ਸੂਪ ਸ਼ੂਪ ਕਰਦੇ ਲੜਦੇ ਹੁੰਦੇ ਸੀ, ਲੋਕ ਖੁਸ਼ ਹੁੰਦੇ ਸੀ।
ਹੂੰ ਹੂੰ
ਅੱਜ ਉਹੀ ਭਗਵੰਤ ਮਾਨ ਮੁੱਖ ਮੰਤਰੀ ਹੋ ਕੇ ਕਿਸੇ ਤੇ ਤੰਜ਼ ਕੱਸ ਦਿੰਦੇ ਐ। ਪ੍ਰਤਾਪ ਬਾਜਵਾ ਭਗਵੰਤ ਮਾਨ ਤੇ ਤੰਜ਼ ਕਸੀ।
ਮੁੱਦਿਆਂ ਤੋਂ ਐਂਟਰਟੇਨਮੈਂਟ ਭਾਲਦੇ ਆ ਲੋਕ।
ਜਿਹੜੇ ਇਸ਼ੂਜ਼ ਦੇ ਉੱਤੇ ਨੈਸ਼ਨਲ ਲੈਵਲ ਤੇ ਚਰਚਾ ਹੋ ਰਹੀ ਹੈ, ਪੰਜਾਬ 'ਚ ਉਹ ਮੁੱਦਾ ਮੁੱਦਾ ਹੀ ਨਹੀਂ ਹੈ।
ਹੂੰ ਕਿਉਂ ਮੁੱਦਾ ਨਹੀਂ ਜੀ? ਤੁਸੀਂ ਐਮਐਸਪੀ ਦਾ ਮੁੱਦਾ ਨਹੀਂ, ਕਿਸਾਨਾਂ ਦਾ ਮੁੱਦਾ ਨਹੀਂ?
ਜੇ ਜੇ ਪ੍ਰਧਾਨ ਐਮਐਸਪੀ ਦਾ ਮੁੱਦਾ ਜਿਹੜਾ ਤੁਸੀਂ ਕਹਿ ਰਹੇ ਹੋ ਨਾ, ਉਹ ਕਿਸਾਨ ਜਥੇਬੰਦੀਆਂ ਤੱਕ ਸੀਮਤ ਹੈ।
ਹੂੰ
ਤੁਹਾਨੂੰ ਕੀ ਲੱਗਦਾ ਜਿਹੜਾ ਇੰਨੀਆਂ ਰੈਲੀਆਂ, ਰੋਡ ਸ਼ੋਅ ਹੋ ਰਹੇ ਆ, ਕੱਲ ਰਾਜੇ ਵੜਿੰਗ ਦੇ, ਚਲੋ ਉਹ ਤਾਂ ਸ਼ਹਿਰ 'ਚ ਸੀਗਾ, ਪਿੰਡਾਂ 'ਚ ਭਗਵੰਤ ਮਾਨ ਜਾ ਰਹੇ ਆ, ਮੰਨ ਲਓ ਜੇ ਪੰਦਰਾਂ ਸੌ ਬੰਦਾ ਮਗਰ ਹੈ, ਉਹ ਕਿਸਾਨ ਨਹੀਂ ਹੈਗਾ?
ਹੂੰ ਜੀ ਹੂੰ
ਉਹਨਾਂ 'ਚ ਜ਼ਿਮੀਂਦਾਰ ਨਹੀਂ ਹੈਗੇ?
ਹੂੰ
ਸੀਐਮ ਨੂੰ ਰੋਕੋ ਕਿ ਜਿਹੜੀਆਂ ਤੁਸੀਂ ਕਹਿੰਦੇ ਹੋ ਕਿ ਨੌਕਰੀਆਂ ਤੀਹ ਹਜ਼ਾਰ, ਚਾਲੀ ਹਜ਼ਾਰ, ਇੱਕ ਲੱਖ ਅੱਸੀ ਹਜ਼ਾਰ ਪ੍ਰਾਈਵੇਟ ਨੌਕਰੀ, ਉਹਦਾ ਡਾਟਾ ਦਿਓ ਸਾਨੂੰ, ਉਹਦੇ ਚੋਂ ਪੰਜਾਬੀ ਕਿੰਨੇ ਲੱਗੇ ਆ?
ਹੂੰ ਕਿਹੜਾ ਇਸ਼ੂ ਆ ਜਿਹੜਾ ਤੁਹਾਨੂੰ ਲੱਗਦਾ ਕਿ ਮਿਹਨਤ ਹੋਣਾ ਪੰਜਾਬ ਲਈ ਖਤਰਨਾਕ ਹੈ?
ਜਿਹੜਾ ਇਹ ਮਸਲਾ ਹੈ ਕਿ ਪੰਜਾਬ ਦਾ ਬਾਹਰ ਦਾ ਬੰਦਾ ਪੰਜਾਬ 'ਚ ਲੈਂਡ ਨਾ ਖਰੀਦ ਸਕੇ, ਇਹ ਇਹ ਛੋਟਾ ਮਸਲਾ ਹੈ?
ਹੂੰ ਮੈਂ ਮੈਂ ਰਾਜਨੀਤਿਕ ਰੌਲਾ ਬਹੁਤ ਆ ਪੰਜਾਬ ਦੇ ਵਿੱਚ, ਪਰ ਵੋਟਰ ਚੁੱਪ ਆ। ਵੋਟਰ ਕਿਹਦੇ ਨਾਲ ਤੁਰੇਗਾ? ਕਿਉਂਕਿ ਸਭ ਤੋਂ ਵੱਡੀ ਚਿੰਤਾ ਦੀਆਂ ਮੱਥੇ ਤੇ ਲਕੀਰਾਂ ਜਿਹੜੀਆਂ ਸੱਤਾਧਰ ਪਾਰਟੀ ਤੇ ਵੀ ਪੜ੍ਹੀਆਂ ਜਾ ਸਕਦੀਆਂ, ਔਰ ਬੀਐਸਪੀ ਤੇ ਇਲਾਵਾ ਜਿਹੜਾ ਹੈਗਾ ਵੱਡਾ ਜਿਹੜਾ vote bank, Dalit vote bank ਆ, ਉਹ ਕਿਸ ਵੱਲ ਭੁਗਤੇਗਾ? ਔਰ BJP ਲਈ ਚਿੰਤਾ ਦੀ ਗੱਲ ਹੈ ਕਿ BJP ਹਲੇ ਤੱਕ ਚਾਰ ਕੈਂਡੀਡੇਟ ਹੀ ਨਹੀਂ ਉਤਾਰ ਪਾਈ, ਤਾਂ ਮੁਕਾਬਲਾ ਕੀ ਹੋਵੇਗਾ? ਕਿਸਾਨੀ ਅੰਦੋਲਨ ਲਗਾਤਾਰ ਜਾਰੀ ਹੈ ਔਰ ਐਸਕੇਐਮ ਲਗਾਤਾਰ ਵਿਰੋਧ ਕਰ ਰਿਹਾ। ਪਿੰਡਾਂ ਦੀ ਵੋਟ ਐਸਕੇਐਮ ਪ੍ਰਭਾਵਿਤ ਕਰੇਗਾ ਕਿ ਨਹੀਂ ਕਰੇਗਾ? ਤਾਂ ਸਿਮਰਨਜੋਤ ਜੀ ਮੱਕੜ ਸਾਡੇ ਨਾਲ ਨੇ। ਮੱਕੜ ਸਾਹਿਬ, ਕੀ ਹਾਲ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ ਠੀਕ ਹੋ?
ਬਿਲਕੁਲ ਜੀ। ਸਿਆਸੀ ਸਿਹਤ ਜੀ?
ਸਿਆਸੀ ਸਿਹਤ ਤਾਂ ਵੈਂਟੀਲੇਟਰ ਤੇ ਹੈ। ਮੈਂ ਇਹ ਕਹਿਣਾ ਹੁੰਨਾ ਰਮਨ ਕਿ ਜਦੋਂ ਵਿਚਾਰਧਾਰਾ ਛੱਡ ਕੇ ਦਲ ਬਦਲੀ ਇਸ ਪੱਧਰ ਤੇ, ਮੇਰੇ ਖਿਆਲ ਮੈਨੂੰ ਕੋਈ ਚਾਰ ਇਲੈਕਸ਼ਨ ਹੋ ਗਏ ਕਵਰ ਕੀਤੇ ਵਿਧਾਨ ਸਭਾ ਦੇ, ਤੁਹਾਨੂੰ ਵੀ ਤਿੰਨ ਚਾਰ ਪੰਜ ਇਲੈਕਸ਼ਨ ਤੁਸੀਂ ਵੀ ਕਵਰ ਕੀਤੇ ਨੇ, ਇਸ ਪੱਧਰ ਦੀ ਦਲ ਬਦਲੀ ਕਦੇ ਨਹੀਂ ਦੇਖੀ।
ਹੂੰ ਹੂੰ ਹੂੰ
ਇਸ ਤੋਂ ਪਹਿਲਾਂ ਲੋਕ ਨਾਰਾਜ਼ ਹੁੰਦੇ ਸੀ, ਟਿਕਟਾਂ ਨਹੀਂ ਮਿਲਦੀਆਂ ਸੀ, ਪਾਰਟੀਆਂ ਬੜਿਆਂ ਨੂੰ ਨਾਰਾਜ਼ ਕਰਦੀਆਂ ਸੀ, ਪਰ ਚੁੱਪ ਹੋ ਕੇ ਬਹਿ ਜਾਂਦੇ ਸੀ, ਉਡੀਕ ਕਰਦੇ ਸੀ ਅਗਲੇ ਮੌਕਿਆਂ ਦੀ।
ਹੂੰ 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 ਜੀ
ਇਹ ਵੀ ਹੁੰਦਾ ਸੀ ਕਿ ਜਿਹਨੂੰ ਮਿਲਦੀ ਸੀ ਉਹਦੀ ਵਿਰੋਧਤਾ ਵੀ ਅੰਦਰ ਖਾਤੇ ਕਰਦੇ ਸੀ।
ਹੂੰ
ਪਰ ਪਾਰਟੀਆਂ ਨਹੀਂ ਛੱਡਦੇ ਸੀ ਲੋਕ।
ਹੂੰ
ਹੁਣ ਤਾਂ ਇਹ ਕਹਿੰਦੇ ਕਿ ਯਾਰ ਮੇਰਾ ਤਿਤਲੀਆਂ ਵਰਗਾ, ਮੈਂ ਕਹਿੰਦਾ ਯਾਰ ਤੇਰਾ ਬਾਂਦਰਾਂ ਵਰਗਾ।
ਹੂੰ ਹੂੰ
ਤਿਤਲੀ ਤਾਂ ਵਿਚਾਰੀ ਬਹੁਤ ਮਲੂਕ ਜਿਹਾ, ਪਿਆਰਾ ਜਿਹਾ ਹੈ।
ਹੂੰ ਬਦਨਾਮ
ਤਿਤਲੀ ਤਾਂ ਇੰਨੀ ਖੂਬਸੂਰਤ ਚੀਜ਼ ਹੈ, ਹੈ ਤਾਂ ਬਾਂਦਰ ਵੀ ਬਹੁਤ ਖੂਬਸੂਰਤ ਚੀਜ਼, ਬਾਂਦਰ ਤੋਂ ਹੀ ਬੰਦਾ ਬਣਿਆ, ਮਨੁੱਖ ਬਣਿਆ।
ਹੂੰ ਹੂੰ ਹੂੰ
ਪਰ ਬਾਂਦਰ ਦਾ ਇਹ ਸੁਭਾਅ ਹੈ ਕਿ ਟਪੂਸੀ ਮਾਰ ਕੇ ਇੱਕ ਦਰਖਤ ਤੋਂ ਦੂਜੇ ਤੇ, ਦੂਜੇ ਤੋਂ ਤੀਜੇ ਤੇ, ਤੀਜੇ ਤੋਂ ਚੌਥੇ ਤੇ, ਫਿਰ ਪਹਿਲੇ ਤੇ।
ਹੂੰ ਹੂੰ ਹੂੰ
ਇਹ ਤਾਂ ਮੈਨੂੰ ਲੱਗਦਾ ਕਿ ਰੱਬ ਨੇ ਨਾ ਮਨੁੱਖ ਨੂੰ ਬੁੱਧੀ ਤੇ ਵਿਵੇਕ ਦਿੱਤਾ ਸੀਗਾ ਤੇ ਜਾਨਵਰਾਂ ਨੂੰ ਨਹੀਂ ਦਿੱਤਾ, ਤੇ ਜਾਨਵਰ ਬਿਹਤਰ ਨੇ ਸਾਡੇ ਨਾਲੋਂ।
ਹੂੰ ਹੂੰ ਹੂੰ
ਬੇੜਾ ਗਰਕ ਕੀਤਾ ਜਿਹੜੀ ਜਿਹੜੀ ਸੁਸਾਇਟੀ 'ਚ ਅਸੀਂ ਵਿਚਰ ਰਹੇ ਹਾਂ।
ਹੂੰ
ਕਦੇ ਲੋਕਾਂ ਨੇ ਪੁੱਛਿਆ? ਮੈਂ ਕੱਲ ਇੱਕ ਸ਼ੋਅ ਦੇ ਵਿੱਚ ਇਹ ਗੱਲ ਕਰ ਰਿਹਾ ਸੀ ਰਮਨ,
ਹੂੰ
ਕਿ ਸਿਹਤ ਸਹੂਲਤ ਇਸ ਇਲੈਕਸ਼ਨ ਦਾ ਇਸ਼ੂ ਨਜ਼ਰ ਆ ਰਿਹਾ ਤੁਹਾਨੂੰ? ਸਿਹਤ ਸਹੂਲਤਾਂ ਤੁਹਾਡੇ ਯਾਦ ਹੈ, ਜੋੜੇ ਮਾਜਰਾ ਸਾਹਿਬ ਨੇ ਵੀਸੀ ਸਾਹਿਬ ਦਾ ਜਲੂਸ ਕੱਢਿਆ ਸੀਗਾ, ਉਦੋਂ ਲੋਕਾਂ ਨੇ ਤਾੜੀਆਂ ਮਾਰੀਆਂ ਸੀ ਵੀ ਦੇਖੋ ਗੱਦੇ ਤੱਕ ਗੰਦੇ ਐ।
ਬਿਲਕੁਲ ਨਹੀਂ। ਹੂੰ ਰਾਜ ਬਹਾਦਰ ਸਾਹਿਬ। ਹੂੰ ਹੂੰ
ਕਿੱਧਰ ਗਈਆਂ ਉਹ ਗੱਲਾਂ? ਹੁਣ ਜਾ ਕੇ ਕਦੇ ਕਿਸੇ ਨੇ ਸਿਵਲ ਹਸਪਤਾਲ ਦਾ ਦੌਰਾ ਕਰਕੇ ਦਿਖਾਇਆ?
ਹੂੰ
ਸਿੱਖਿਆ ਸਿੱਖਿਆ ਦੀ ਕ੍ਰਾਂਤੀ, ਲੁਧਿਆਣੇ ਦੇ ਨੇੜੇ ਸਕੂਲ ਦੀ ਛੱਤ ਡਿੱਗ ਕੇ ਮੌਤਾਂ ਹੋ ਗਈਆਂ ਸੀ।
ਹੂੰ ਹੂੰ ਇੱਕ ਮਰੀਜ਼ ਹੀ ਪਿਆ ਰਿਹਾ ਇੱਕ ਪੂਰੀ ਰਾਤ ਇੱਕ ਡੈੱਡ ਬੋਡੀ ਦੇ ਨਾਲ। ਤੁਹਾਨੂੰ ਪੰਜਾਬ ਦੀ ਘਟਨਾ ਹੈਗੀ ਆ ਲੁਧਿਆਣੇ ਦੀ।
ਬਿਲਕੁਲ, ਪਰ ਉਹ ਉਹ ਪੁਰਾਣੀ ਹੈ, ਕਾਂਗਰਸ ਸਰਕਾਰ ਵੇਲੇ ਦੀ ਹੈ, ਉਹ ਕਰੋਨਾ ਵੇਲੇ ਦੀ ਹੈ, ਉਹ ਜਦੋਂ ਮਰੀਜ਼ ਪਿਆ ਰਿਹਾ ਸੀਗਾ।
ਹਾਂ
ਪਰ ਮੈਨੂੰ ਇਸ ਗੱਲ ਦਾ ਤੁਸੀਂ ਦੱਸੋ ਕਿ ਮਾਈਗ੍ਰੇਸ਼ਨ ਇਸ਼ੂ ਹੈ, ਡਰੱਗ ਇਸ਼ੂ ਹੈ, ਪੰਜਾਬ ਦਾ ਘਟਦਾ ਹੋਇਆ ਪਾਣੀ ਦਾ ਪੱਧਰ ਇਸ਼ੂ ਹੈ ਕਿਤੇ?
ਹੂੰ ਹੂੰ
ਰੇਹਾਂ ਦੇ ਨਾਲ, ਸਪਰੇਆਂ ਦੇ ਨਾਲ ਕੈਂਸਰ ਦਾ ਵਧਣਾ ਤੇ ਸਾਡੀਆਂ ਮੌਤਾਂ ਇਸ਼ੂ ਹੈ? ਗੁਲਾਬੀ ਸੁੰਡੀ ਦੇ ਨਾਲ ਮੌਤਾਂ, ਸੁਸਾਈਡ ਹੋਏ, ਮਾਨਸਾ ਜ਼ਿਲ੍ਹਾ ਸਾਰਾ ਬਾਈ ਬਾਈ ਸਾਲ ਦੇ ਮੁੰਡੇ ਮਰ ਗਏ, ਕਿਤੇ ਇਸ਼ੂ ਹੈ?
ਹੂੰ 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 ਤੁਸੀਂ ਜ਼ਿੰਮੇਵਾਰ ਪੋਲੀਟੀਕਲ ਕਲਾਸ ਨੂੰ ਕਿਉਂ ਠਹਿਰਾ ਰਹੇ ਆ?
ਜ਼ਿੰਮੇਦਾਰ ਕੱਲੀ ਪੋਲੀਟੀਕਲ ਕਲਾਸ ਨੂੰ ਨਹੀਂ, ਮੈਂ ਤਾਂ ਸੁਸਾਇਟੀ ਦੀ ਗੱਲ ਕਰ ਰਿਹਾ।
ਨਿੱਜੀ ਰੰਜਿਸ਼ ਨਿੱਜੀ ਰੰਜਿਸ਼ ਹੈ ਪੋਲੀਟੀਕਲ ਪਾਰਟੀਆਂ ਨਾਲ।
ਨਹੀਂ, ਲੋਕ ਵੀ ਅਵੇਅਰ ਨਹੀਂ ਹੈਗੇ, ਤਾੜੀ ਮਾਰ ਲੋਕ ਹੈ ਸਾਡੇ।
ਹੂੰ
ਜਦੋਂ ਮਜੀਠੀਆ ਤੇ ਸਿੱਧੂ ਸੂਪ ਸ਼ੂਪ ਕਰਦੇ ਲੜਦੇ ਹੁੰਦੇ ਸੀ, ਲੋਕ ਖੁਸ਼ ਹੁੰਦੇ ਸੀ।
ਹੂੰ ਹੂੰ
ਅੱਜ ਉਹੀ ਭਗਵੰਤ ਮਾਨ ਮੁੱਖ ਮੰਤਰੀ ਹੋ ਕੇ ਕਿਸੇ ਤੇ ਤੰਜ਼ ਕੱਸ ਦਿੰਦੇ ਐ, ਪ੍ਰਤਾਪ ਬਾਜਵਾ ਭਗਵੰਤ ਮਾਨ ਤੇ ਤੰਜ਼ ਕਸੀ।
ਮੁੱਦਿਆਂ ਚੋਂ ਐਂਟਰਟੇਨਮੈਂਟ ਭਾਲਦੇ ਆ ਲੋਕ।
ਨਹੀਂ, ਉਹ ਚਾਹੁੰਦੇ ਨਹੀਂ ਸਿਆਸਤਦਾਨ ਕਿ ਤੁਸੀਂ ਮੁੱਦਿਆਂ ਦਾ ਜ਼ਿਕਰ ਕਰੋ। ਮੈਂ ਕੱਲ ਸ਼ੋਅ 'ਚ ਇੱਕ ਗੱਲ ਬੋਲੀ ਕਿ ਕਦੇ ਤੁਸੀਂ ਪਿੰਡਾਂ 'ਚ ਜਾ ਕੇ ਸੱਥਾਂ ਤੇ ਬੈਠੇ ਬਾਬਿਆਂ ਨੂੰ ਇਹ ਪੁੱਛਿਆ ਕਿ ਬਾਪੂ ਕਾਂਗਰਸ ਦਾ ਮੈਨੀਫੈਸਟੋ ਆਇਆ, ਉਹ ਮੈਨੀਫੈਸਟੋ 'ਚ ਕੀ ਲਿਖਿਆ ਤੂੰ ਪੜ੍ਹਿਆ?
ਹੂੰ
ਉਹ ਕਹੂਗਾ ਉਹ ਹੁੰਦਾ, ਅੱਧਿਆਂ ਨੂੰ ਇਹ ਪਤਾ ਹੀ ਨਹੀਂ ਹੋਣਾ ਮੈਨੀਫੈਸਟੋ ਆਉਂਦਾ ਵੀ ਹੈ ਕਿ ਨਹੀਂ ਕੋਈ।
ਹੂੰ
ਇੰਨੀ ਲੈਕ ਆਫ ਅਵੇਅਰਨੈਸ ਹੈ। ਜਿਹਨੇ ਪੱਤਰਕਾਰਾਂ ਨੇ ਨਹੀਂ ਪੜ੍ਹੇ ਰਮਨ, ਤਾਂ ਛੱਡ ਦਿਓ ਤੁਸੀਂ ਗੱਲ, ਮੈਂ ਗਰੰਟੀ ਨਾਲ ਹੀ ਲਿਖ ਕੇ ਦੇ ਦਿੰਦਾ।
ਹੂੰ ਹੂੰ
ਦੱਸੋ, ਪੁੱਛੋ ਕਿ ਕਿ
ਹੂੰ ਪਰ ਕਾਂਗਰਸ ਤਾਂ ਕਹਿ ਰਹੀ ਹੈ ਨਿਆਂ, ਉਹ ਤਾਂ ਨਿਆਂ ਦਾ ਕਹਿ ਰਹੀ ਹੈਗੀ।
ਜਿਹੜੇ ਇਸ਼ੂਜ਼ ਦੇ ਉੱਤੇ ਨੈਸ਼ਨਲ ਲੈਵਲ ਤੇ ਚਰਚਾ ਹੋ ਰਹੀ ਹੈ, ਪੰਜਾਬ 'ਚੋਂ ਮੁੱਦਾ ਮੁੱਦਾ ਹੀ ਨਹੀਂ ਹੈ।
ਹੂੰ ਕਿਉਂ ਮੁੱਦਾ ਨਹੀਂ ਜੀ? ਤੁਸੀਂ ਐਮਐਸਪੀ ਦਾ ਮੁੱਦਾ ਨਹੀਂ, ਕਿਸਾਨਾਂ ਦਾ ਮੁੱਦਾ ਨਹੀਂ।
ਜੇ ਜੇ ਪ੍ਰਧਾਨ ਐਮਐਸਪੀ ਦਾ ਮੁੱਦਾ ਜਿਹੜਾ ਤੁਸੀਂ ਕਹਿ ਰਹੇ ਹੋ ਨਾ, ਉਹ ਕਿਸਾਨ ਜਥੇਬੰਦੀਆਂ ਤੱਕ ਸੀਮਤ ਹੈ।
ਹੂੰ ਹੂੰ
ਕਿਸਾਨ ਮੇਰੇ ਨਾਲ ਪੱਚੀ ਕਿਸਾਨ ਮੈਂ ਮਿਲਾ ਦਿੰਨਾ ਤੁਹਾਨੂੰ, ਜਿਨ੍ਹਾਂ ਨਾਲ ਕੋਈ ਮਸਲਾ ਨਹੀਂ ਹੈ, ਉਹ ਜ਼ਿਕਰ ਨਹੀਂ ਕਰ ਰਹੇ।
ਹੂੰ
ਪੰਜਾਬ ਦਾ ਉਹੀ ਜ਼ਿਮੀਂਦਾਰ ਹੈ ਜਿਹੜਾ ਅਕਾਲੀ, ਕਾਂਗਰਸੀ, ਬੀਐਸਪੀ, BJP ਦੇ ਖਾਤਰ ਲੜਿਆ ਤੇ ਉਲਝਿਆ ਫਿਰਦਾ, ਜਿਹੜਾ ਝੰਡੇ ਚੱਕੀ ਫਿਰਦਾ।
ਹੂੰ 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 ਹੂੰ
ਤੁਹਾਨੂੰ ਕੀ ਲੱਗਦਾ ਜਿਹੜਾ ਇੰਨੀਆਂ ਰੈਲੀਆਂ, ਰੋਡ ਸ਼ੋਅ ਹੋ ਰਹੇ ਆ, ਕੱਲ ਰਾਜੇ ਵੜਿੰਗ ਦੇ, ਚਲੋ ਉਹ ਤਾਂ ਸ਼ਹਿਰ 'ਚ ਸੀਗਾ, ਪਿੰਡਾਂ 'ਚ ਭਗਵੰਤ ਮਾਨ ਜਾ ਰਹੇ ਆ, ਮੰਨ ਲਓ ਜੇ ਪੰਦਰਾਂ ਸੌ ਬੰਦਾ ਮਗਰ ਹੈ, ਉਹ ਕਿਸਾਨ ਨਹੀਂ ਹੈਗਾ?
ਹੂੰ ਜੀ ਹੂੰ
ਉਹਨਾਂ 'ਚ ਜ਼ਿਮੀਂਦਾਰ ਨਹੀਂ ਹੈਗੇ?
ਹੂੰ
ਤੁਸੀਂ ਕੀ ਸਮਝ ਰਹੇ ਹੋ ਕਿ ਜਿਹੜੇ ਵਿਰੋਧ ਸਾਰੇ ਪੰਜਾਬ ਦੇ ਜ਼ਿਮੀਂਦਾਰ, ਪੈਂਹਠ ਪਰਸੈਂਟ ਆਬਾਦੀ ਖੇਤੀ ਕਰਦੀ ਹੈ ਪੰਜਾਬ ਦੀ ਜਾਂ ਖੇਤੀ ਦੇ ਨਾਲ ਸੰਬੰਧਿਤ ਹੈ, ਖੇਤ ਮਜ਼ਦੂਰ ਤੇ ਖੇ ਜਿਨ੍ਹਾਂ ਕੋਲੇ ਲੈਂਡ ਹੋਲਡਿੰਗਸ ਹੈ, ਸਾਰੇ ਸੜਕਾਂ ਤੇ ਤਾਂ ਨਹੀਂ ਉਤਰੇ ਬੈਠੇ।
ਹੂੰ ਹੂੰ ਹੂੰ
ਇਸ਼ੂਜ਼, ਵੋਟ ਜਿਹੜੀ ਹੈ ਇਸ਼ੂ ਬੇਸਡ ਪੈਣੀ ਬਹੁਤ ਵੱਡੀ ਗੱਲ ਹੈ।
ਕਿਹੜਾ ਇਸ਼ੂ ਆ ਜਿਹੜਾ ਤੁਹਾਨੂੰ ਲੱਗਦਾ ਕਿ ਮਿਹਨਤ ਹੋਣਾ ਪੰਜਾਬ ਲਈ ਖਤਰਨਾਕ ਹੈ?
ਸਾਰੇ ਇਸ਼ੂ ਮੈਂ ਤੁਹਾਨੂੰ ਗਿਣਾਏ ਆ ਜਿਹੜੇ ਮਿਹਨਤ ਹੋਣੇ ਖਤਰਨਾਕ ਹੈ। ਤੁਸੀਂ ਅੱਜ ਇੱਕ ਇਹ ਸਵਾਲ ਹੈ ਕਿ ਅਸੀਂ ਨੌਕਰੀਆਂ ਦੇਵਾਂਗੇ, ਜਦੋਂ ਤੁਸੀਂ ਰੋਕਦੇ ਹੋ, ਸੀਐਮ ਨੂੰ ਰੋਕੋ ਕਿ ਜਿਹੜੀਆਂ ਤੁਸੀਂ ਕਹਿੰਦੇ ਹੋ ਕਿ ਨੌਕਰੀਆਂ ਤੀਹ ਹਜ਼ਾਰ, ਚਾਲੀ ਹਜ਼ਾਰ, ਇੱਕ ਲੱਖ ਅੱਸੀ ਹਜ਼ਾਰ ਪ੍ਰਾਈਵੇਟ ਨੌਕਰੀ, ਉਹਦਾ ਡਾਟਾ ਦਿਓ ਸਾਨੂੰ, ਉਹਦੇ ਚੋਂ ਪੰਜਾਬੀ ਕਿੰਨੇ ਲੱਗੇ ਹੈ।
ਹੂੰ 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 ਹੂੰ
ਜਿਹੜਾ ਇਹ ਮਸਲਾ ਹੈ ਕਿ ਪੰਜਾਬ ਦਾ ਬਾਹਰ ਦਾ ਬੰਦਾ ਪੰਜਾਬ 'ਚ ਲੈਂਡ ਨਾ ਖਰੀਦ ਸਕੇ, ਇਹ ਇਹ ਛੋਟਾ ਮਸਲਾ ਹੈ?
ਹੂੰ ਮੈਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਰੋਕੂੰਗਾ। ਤੁਸੀਂ ਦੋ ਹਜ਼ਾਰ ਸੋਲਾਂ ਦੇ ਕੰਪੇਨ ਦੇ ਵਿੱਚ ਬੜੀ ਸਰਗਰਮੀ ਨਾਲ ਕੰਮ ਕੀਤਾ ਉਦੋਂ, ਮੇਰੇ ਹਿਸਾਬ 'ਚ ਡੇਲੀ ਪੋਸਟ ਲਈ ਤੁਸੀਂ ਉਦੋਂ ਕਰ ਰਹੇ ਸੀ, ਤਾਂ ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਕਾਰਡ ਜਾਰੀ ਕੀਤਾ, ਜੋਬ ਕਾਰਡ ਜਾਰੀ ਕੀਤਾ ਜੋਬ ਦੇ ਲਈ, ਯਾਦ ਹੋਊਗਾ, ਘਰ ਘਰ ਨੌਕਰੀ ਲਈ ਕੈਪਟਨ ਅਮਰਿੰਦਰ ਭਰੇ ਸੀ।
ਹੂੰ ਬਿਲਕੁਲ ਭਰੇ ਸੀ ਸਾਰਿਆਂ ਨੇ। ਉਸ ਤੋਂ ਵੀ ਪਹਿਲਾਂ ਜਦੋਂ ਕਰਜ਼ਾ ਮਾਫੀ ਦਾ ਵੀ ਉਹ ਮੈਂ ਜਲਾਲਾਬਾਦ ਆਪ ਉੱਥੇ ਕਵਰ ਕਰਨ ਵਾਸਤੇ ਗਿਆ ਸੀਗਾ, ਅਖਬਾਰ ਵੱਲੋਂ ਮੈਂ ਲਿਖਦਾ ਸੀ ਉਦੋਂ, ਉਦੋਂ ਡਿਜੀਟਲ ਸ਼ੁਰੂ ਹੀ ਹੋ ਗਿਆ ਸੀ, ਤੇ ਉਹ ਪਹਿਲਾ ਜਿਹੜਾ ਉਹਨਾਂ ਨੇ ਕੰਪੇਨ ਦੀ ਸ਼ੁਰੂਆਤ ਜਲਾਲਾਬਾਦ ਤੋਂ ਕੀਤੀ ਸੀ।
ਹੂੰ ਹੂੰ ਹੂੰ
ਤੇ ਮੇਰੇ ਯਾਦ ਹੈ ਉਦੋਂ ਟਾਈਮਜ਼ ਆਫ ਇੰਡੀਆ ਦੇ ਵੱਡੇ ਜਰਨਲਿਸਟ ਨੇ ਆਈ ਪੀ ਸਿੰਘ, ਉਹ ਵੀ ਉੱਥੇ ਸੀਗੇ ਔਰ ਇਹ ਸਾਰੀ ਚਰਚਾ ਹੋਈ ਸੀ।
ਹੂੰ
ਉਦੋਂ ਕਰਜ਼ਾ ਮਾਫੀ ਦੇ ਵੀ ਤਾਂ ਪੇਪਰ ਭਰਾਏ ਸੀ, ਤੁਹਾਡੇ ਯਾਦ ਹੈ ਕਿ ਨਹੀਂ ਯਾਦ?
ਭਰਾਈ ਸੀ।
ਕਿਸਾਨ ਦਾ ਸਾਰਾ ਕਰਜ਼ਾ ਮਾਫ ਹੋਊਗਾ।
ਹੂੰ
ਉਹ ਬੀਤੀਆਂ ਗੱਲਾਂ ਰਹਿ ਗਈਆਂ, ਕੈਪਟਨ ਗਏ, ਹੁਣ ਦੋ ਹਜ਼ਾਰ ਚੌਵੀ ਹੈ, ਇਹ ਲੋਕ ਸਭਾ ਹੈ, ਇੱਥੇ ਮੁੱਦੇ ਹੋਰ ਨੇ।
ਹੂੰ ਹੂੰ ਹੂੰ
ਪਰ ਮੈਂ ਇਹ ਮਹਿਸੂਸ ਕਰ ਰਿਹਾ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਨੈਸ਼ਨਲ ਇਸ਼ੂਜ਼ ਦੀ ਕੋਈ ਜ਼ਿਕਰ ਨਹੀਂ ਹੈ।
ਹੂੰ ਹੂੰ
ਪੰਜਾਬ ਦੇ ਪਿੰਡਾਂ ਦੇ ਵਿੱਚ ਮੋਦੀ ਵਰਸਸ ਰਾਹੁਲ ਗਾਂਧੀ ਦੀਆਂ ਸਟੇਟਮੈਂਟਾਂ ਦਾ ਕੋਈ ਜ਼ਿਕਰ ਨਹੀਂ ਹੈ।
ਹੂੰ ਜੀ
ਪੰਜਾਬ ਦੇ ਵਿੱਚ ਜੇ ਸੱਤਾ ਧਿਰ ਦੀ ਮੁਖਾਲਫਤ ਹੈ, ਐਂਟੀ ਇਨਕੰਬੈਂਸੀ ਹੈ, ਤਾਂ ਬਹੁਤ ਵੱਡੀ ਪੋਜ਼ਿਟਿਵਿਟੀ ਵੀ।
ਹੂੰ ਹੂੰ ਜੀ
ਆਪਾਂ ਫਿਰੋਜ਼ਪੁਰ ਜਾ ਕੇ ਆਏ ਹਾਂ ਉਸ ਦਿਨ, ਲੋਕ ਕੀ ਕਹਿ ਰਹੇ ਸੀ ਕਿ ਭਾਈ ਭਾਵੇਂ ਸੌ ਕਮੀਆਂ ਨੇ ਪਰ ਸਾਡੇ ਟੇਲਾਂ ਤੱਕ ਪਾਣੀ ਤਾਂ ਆਇਆ ਹੀ ਆਇਆ, ਸਾਨੂੰ ਪਾਣੀ ਮਿਲਿਆ, ਬਿਜਲੀ ਮਿਲੀ ਹੈ, ਇਹ ਗੱਲ ਬੋਲ ਰਹੇ ਹੈ।
ਜੀ ਹੂੰ ਹੂੰ ਮਿਲਿਆ, ਹੂੰ ਜੀ ਹੂੰ
ਇਹ ਛੋਟੇ ਫੈਕਟਰ ਨਹੀਂ ਹੈ। ਬਿਜਲੀ ਦਾ ਬਿੱਲ ਨਾ ਆਉਣਾ, ਅਸਲ 'ਚ ਕੀ ਹੋ ਰਿਹਾ, ਜਿੰਨਾ ਐਨਾਲਿਸਿਸ ਹੁਣ ਹੋ ਰਿਹਾ ਨਾ ਰਮਨ, ਮੈਂ ਇਹ ਮਹਿਸੂਸ ਕਰ ਰਿਹਾ ਕਿ ਇਹ ਐਨਾਲਿਸਿਸ ਇੱਕ ਚੀਜ਼, ਜਿਵੇਂ ਉਹ ਕਹਿੰਦੇ ਨਾ ਕਿ let x is equal to hundred, ਉਹ ਜਿਵੇਂ ਮੈਥਸ ਕਹਿੰਦੇ ਸੀਗੇ ਕਿ x equal to hundred, ਉਵੇਂ ਸ਼ਾਇਦ ਬਹੁਤ ਐਨਾਲਿਸਿਸ ਇਹ ਸੋਚ ਕੇ ਹੋ ਰਿਹਾ ਕਿ let Aam Aadmi Party is equal to zero, ਉਦੋਂ ਬਾਅਦ ਐਨਾਲਿਸਿਸ ਹੋ ਰਿਹਾ।
candidate to candidate ਹੋ ਰਿਹਾ। ਹੂੰ ਜੀ ਬਿਲਕੁਲ ਬਿਲਕੁਲ। ਹੂੰ
ਤੁਸੀਂ ਮੌਜੂਦਾ ਸਰਕਾਰ ਦੀ ਵੋਟ ਬੈਂਕ ਨੂੰ ਮਨਫੀ ਕਿਉਂ ਕਰਕੇ ਚੱਲ ਰਹੇ ਹੋ? ਮੈਂ ਬਹੁਤ ਸਾਰੇ ਐਨਾਲਿਸਟ ਨੂੰ ਰੋਜ਼ ਸੁਣ ਰਿਹਾ, ਉਹ ਚਰਚਾ ਕਰ ਰਹੇ ਕਿ BJP ਨੂੰ ਜੀ ਰਾਮ ਮੰਦਿਰ ਦੇ ਨਾਂ ਦਾ ਵੋਟ ਪੈ ਰਿਹਾ, ਸ਼ਹਿਰੀ ਹਿੰਦੂ ਤਾਂ ਜੀ BJP ਵੱਲ ਜਾ ਸਕਦਾ।
ਹੂੰ ਹੂੰ BJP ਵੱਲ ਜਾ ਰਿਹਾ, ਚਰਚਾ ਚਰ ਮੋਹਰ ਲੱਗ ਰਹੀ ਆ।
ਇਹ ਚਰਚਾ ਹੈ ਹੈ ਇਹ ਚਰਚਾ? ਤੇ ਤੁਸੀਂ ਕੀ ਸਮਝਦੇ ਹੋ ਕਿ ਸ਼ਹਿਰ ਦਾ ਹਿੰਦੂ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਕਰ ਰਿਹਾ, ਜਿਹਨੇ ਦੋ ਸਾਲ ਪਹਿਲਾਂ ਵੋਟ ਕੀਤੀ ਔਰ ਵੋਟ ਨਹੀਂ ਕੀਤੀ, ਧੜਾ ਧੜ ਗੱਫਿਆਂ ਦੇ ਵਿੱਚੋਂ ਵੋਟ ਕਰਕੇ ਗਿਆ?
ਹੂੰ ਹੂੰ
ਤੁਸੀਂ ਕੀ ਸਮਝ ਰਹੇ ਹੋ ਕਿ ਜਿਹੜੀ ਪਾਰਟੀ ਕਿਤੇ ਕਿਤੇ ਪੰਜਾਹ ਪਰਸੈਂਟ ਦੇ ਨੇੜੇ ਵੀ ਵੋਟ ਲੈ ਗਈ, ਕਿਤੇ ਚੁਰੰਜਾ ਪਰਸੈਂਟ ਵੀ ਵੋਟ ਲੈ ਗਈ, ਉਹ ਜ਼ੀਰੋ ਪਰਸੈਂਟ ਚਲੀ ਜਾਊਗੀ?
ਹੂੰ ਹੂੰ
ਤਾਂ ਇਹ ਮੈਨੂੰ ਲੱਗਦਾ ਕਿ ਹੰਡਰਡ ਪਰਸੈਂਟ ਹੰਡਰਡ ਪਰਸੈਂਟ।
ਅੰਡਰ ਐਸਟੀਮੇਟ ਆ ਚੀਜ਼ਾਂ
ਤੁਸੀਂ ਲੁਧਿਆਣਾ ਸੀਟ ਦਾ ਜ਼ਿਕਰ ਕਰਦਾ ਮੈਂ, ਇੱਕ ਪਾਸੇ ਚਰਚਾ ਰਾਜਾ ਵੜਿੰਗ, ਇੱਕ ਪਾਸੇ ਰਵਨੀਤ ਬਿੱਟੂ ਹੈ।
ਹੂੰ ਹੂੰ ਦੂਜੇ ਮਨਫੀ ਕਰਤੇ ਸੀ ਕੈਂਡੀਡੇਟ।
ਪੱਪੀ ਪ੍ਰੈਸ਼ਰ ਦਾ ਨਾਮ ਨਹੀਂ ਲੈ ਰਹੇ ਤੁਸੀਂ। ਮੈਂ ਕਹਿੰਦਾ ਅਕਾਲੀ ਦਲ ਨੂੰ ਕਮਜ਼ੋਰ ਜੇ ਕੋਈ ਕਹਿੰਦਾ ਵੀ ਹੈ, ਰਣਜੀਤ ਢਿੱਲੋਂ ਕਮਜ਼ੋਰ ਨੇ, ਤਾਂ ਅਕਾਲੀ ਦਲ ਆਪਦਾ ਵੋਟ ਬੈਂਕ ਵੀ ਜੇ ਜਿੰਨਾ ਵੋਟ ਹੈ ਉਹਨਾਂ ਵੀ ਜੇ ਲੈ ਜਾਂਦੀ ਹੈ ਤਾਂ ਡੇਢ ਲੱਖ ਵੋਟ ਤੱਕ ਮਾੜੇ ਤੋਂ ਮਾੜੇ ਹਾਲਾਤਾਂ 'ਚ ਵੀ ਕਿਤੇ ਨਹੀਂ ਗਿਆ।
ਹੂੰ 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 ਹੈਗਾ ਜੀ, ਕਿਤੇ ਨਹੀਂ ਗਿਆ।
ਤੇ ਆਮ ਆਦਮੀ ਪਾਰਟੀ ਜਿਹੜੀਆਂ ਨੌ ਦੀਆਂ ਨੌ ਕਨਸਟੀਟੂਐਂਸੀਆਂ ਜਿੱਤ ਕੇ ਬੈਠੀ ਹੈ ਦੋ ਸਾਲ ਪਹਿਲਾਂ, ਸਾਰੇ ਐਮਐਲਏ ਸਰਗਰਮ ਨੇ, ਸਾਰੇ ਐਮਐਲਏ ਦਿਨ ਰਾਤ ਕੰਮ ਕਰ ਰਹੇ ਆ।
ਹੂੰ
ਭਾਵੇਂ ਤੁਸੀਂ ਇਹ ਕਹਿ ਦਿਓ ਕਿ ਪੱਪੀ ਪ੍ਰਾਸ਼ਰ ਹਾਊਸ ਹੋਲਡ ਨੇਮ ਨਹੀਂ ਹੈ, ਪੱਪੀ ਪ੍ਰਾਸ਼ਰ ਨੂੰ ਗਿੱਲ ਹਲਕੇ 'ਚ ਦਾਖਾਂ 'ਚ
ਹੂੰ ਅਨ ਅਨ ਅਨਐਕਸਪੈਕਟਡ ਰਿਜ਼ਲਟ ਦੇਖ ਰਹੇ,
ਮੈਂ ਮੰਨਦਾ ਮੈਂ ਮੰਨਦਾ ਮੈਂ ਅੱਜ ਕਿਸੇ ਨੂੰ ਇਹ ਗੱਲ ਕਹਿ ਰਿਹਾ ਸੀ ਵੀ ਤੁਸੀਂ ਰਾਜਾ ਬਿੱਟੂ ਰਾਜਾ ਬਿੱਟੂ 'ਚ ਪਏ ਰਹੋ ਤੇ ਪਤਾ ਲੱਗੇ ਜਿਵੇਂ ਨਵਜੋਤ ਸਿੱਧੂ ਵਾਲਾ ਹੋਇਆ ਸੀ ਨਾ, ਤੁਹਾਨੂੰ ਪਤਾ ਲੱਗੇ ਕਿ ਚਾਰ ਤਰੀਕ ਨੂੰ ਪੱਪੀ ਪ੍ਰਾਸ਼ਰ ਦੀ ਤੁਹਾਨੂੰ ਪਲੇਟ ਚਲਾਣੀ ਪੈ ਜੇ ਮੀਡੀਆ ਵਾਲਿਆਂ ਨੂੰ ਵੀ ਲੁਧਿਆਣਾ ਤੋਂ ਪੱਪੀ ਪ੍ਰਾਸ਼ਰ ਲਈ ਪੋਸੀਬਲ ਹੈ।
ਜਿਵੇਂ ਸਿੱਧੂ ਤੇ ਮਜੀ। ਹੂੰ ਹੂੰ ਹੂੰ
ਨੌ ਹਲਕੇ, ਨੌ ਦੇ ਨੌ ਐਮਐਲਏ ਉਹਨਾਂ ਦੇ, ਉਹਨਾਂ ਦਾ ਉਹ ਵੋਟਰ ਜਿਹੜਾ ਪਾ ਕੇ ਮੇਰੀ ਮੈਂ ਲੁਧਿਆਣੇ ਬਹੁਤ ਰਿਹਾ, ਤੁਹਾਨੂੰ ਪਤਾ ਹੈ।
ਹੂੰ ਹੂੰ
ਮੈਂ ਚਰਚਾ ਕਰ ਰਿਹਾ ਸੀ, ਕੋਈ ਕਹਿੰਦਾ ਕਿ ਨਹੀਂ ਯਾਰ ਬਿੱਟੂ ਜਿੱਤੂਗਾ, ਕੋਈ ਕਹਿੰਦਾ ਬਿੱਟੂ ਹਾਰੂਗਾ, ਕੋਈ ਕਹਿੰਦਾ ਕਿ ਰਾਜਾ ਜਿੱਤੂ ਰਾਜਾ ਹਾਰੂਗਾ।
ਹੂੰ
ਤੇ ਮੈਂ ਉਹਨੂੰ ਪੁੱਛਿਆ ਤੁਸੀਂ ਵੋਟ ਕਿਹਨੂੰ ਪਾ ਰਹੇ ਹੋ?
ਹੂੰ
ਕਹਿੰਦਾ ਅਸੀਂ ਪਿਛਲੀ ਵਾਰੀ ਤਾਂ ਆਮ ਆਦਮੀ ਪਾਰਟੀ ਨੂੰ ਪਾਈ ਸੀ।
ਹੂੰ
ਤੇ ਮੈਂ ਕਿਹਾ ਐਤਕੀ ਕਿਹਨੂੰ ਪਾ ਰਹੇ ਹੋ ਭਾਜੀ?
ਜੀ।
ਕਹਿੰਦਾ ਭਾਜੀ ਅਸੀਂ ਉੱਥੇ ਹੀ ਪਾਵਾਂਗੇ ਜਿੱਥੇ ਪਾ ਰਹੇ ਹਾਂ।
ਹੂੰ ਫਿਰ ਮਾਈਨਸ ਕਰਕੇ ਕਿਉਂ ਦੇਖਿਆ ਜਾ ਰਿਹਾ ਨਾ?
ਮਾਈਨਸ ਪਰਸੈਪਸ਼ਨ ਕ੍ਰੀਏਟ ਹੋਈ ਕਿਉਂਕਿ ਜਿਹੜੇ ਲੀਡਰਸ ਐਕਸਪੈਕਟ ਕੀਤੇ ਜਾ ਰਹੇ ਸੀ ਲੋਕ ਸਭਾ 'ਚ, ਜਿਹੜੀ ਐਕਸਪੈਕਟੇਸ਼ਨ ਸੀ ਉਹ ਜੇ ਐਮਐਲਏਜ਼ ਨੂੰ ਛੱਡ ਕੇ ਉਸ ਕੱਦ ਦੇ ਲੀਡਰ ਦੋ ਸਾਲਾਂ 'ਚ ਕ੍ਰੀਏਟ ਕੀਤੇ ਹੁੰਦੇ, ਜਿਹੜੀ ਇੱਕ ਪਾਲਿਸੀ ਆਮ ਆਦਮੀ ਪਾਰਟੀ ਦੀ ਕਿ ਉਹ ਅੰਡਰਡੌਗਸ ਤੇ ਖੇਡਦੀ ਆਈ ਹੈ ਹੁਣ ਤੱਕ, ਦਿੱਲੀ 'ਚ ਵੀ ਖੇਡਦੀ ਆਈ, ਇੱਥੇ ਵੀ ਉਹਨਾਂ ਦੀ ਇਹ ਪਾਲਿਸੀ।
ਹੂੰ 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 ਬਿਲਕੁਲ ਬਿਲਕੁਲ। ਹੂੰ
ਔਰ ਮੈਨੂੰ ਇਹ ਲੱਗਦਾ ਹੈ ਕਿ Arvind Kejriwal style of politics ਦੇ ਵਿੱਚ ਪੈਰਲਲ ਲੀਡਰਸ਼ਿਪ ਦੀ ਕੋਈ ਜਗ੍ਹਾ ਨਹੀਂ ਹੈ, ਜੋ ਕਿਸੇ ਸਮੇਂ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ 'ਚ ਕੀਤਾ ਕਿ ਪੈਰਲਲ ਲੀਡਰਸ਼ਿਪ ਹੌਲੀ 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 ਉਹਨਾਂ ਨੇ ਜ਼ੀਰੋ ਕਰਕੇ ਰੱਖੀ, ਜਾਂ ਤਾਂ ਮੇਰੇ ਥੱਲੇ ਰਹਿ ਕੇ ਕੰਮ ਕਰੋ ਤੇ ਜਾਂ ਫਿਰ ਪਾਰਟੀ ਚੋਂ।
ਹੂੰ ਹੂੰ ਜੀ, ਹੂੰ ਜੀ
ਟੌਹੜਾ ਸਾਹਿਬ ਅੱਡ ਹੋਏ ਸੀ, ਤੁਹਾਨੂੰ ਯਾਦ ਹੈ ਨਾ, ਵੱਡਾ ਧੜਾ ਮਹੇਸ਼ਿੰਦਰ ਗਰੇਵਾਲ ਸਾਰੇ ਅਲੱਗ ਚਲੇ ਗਏ ਸੀਗੇ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਉਹ ਉਹ ਦੌਰ ਯਾਦ ਕਰੋ। ਇਹ ਉਸੇ ਤਰ੍ਹਾਂ ਦਾ ਦੌਰ ਹੈ ਜਿੱਥੇ ਆਮ ਆਦਮੀ ਪਾਰਟੀ 'ਚ ਕਲੈਰਿਟੀ ਆਈ ਕਿ ਜਿਹੜੇ ਕੱਦ ਦੇ ਲੀਡਰ ਸੀ, ਅੱਜ ਅਰਵਿੰਦ ਕੇਜਰੀਵਾਲ ਦੇ ਕੱਦ ਦਾ ਤਾਂ ਕੋਈ ਲੀਡਰ ਨਹੀਂ ਹੈਗਾ ਨਾ, ਉਸ ਕੈਲੀਬਰ ਦਾ ਲੀਡਰ ਨਹੀਂ ਹੈ।
ਹੂੰ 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 ਬਿਲਕੁਲ ਨਹੀਂ, ਬਿਲਕੁਲ ਨਹੀਂ।
ਜਿਹੜੇ ਸੀਗੇ ਉਹ ਤੁਸੀਂ ਯਾਦ ਕਰੋ।
ਹੂੰ।
ਤੁਸੀਂ ਯੋਗਿੰਦਰ ਯਾਦਵ ਬਹੁਤ ਵੱਡਾ ਲੀਡਰ ਸੀ, ਪ੍ਰਸ਼ਾਂਤ ਕਿਸ਼ੋਰ ਬਹੁਤ ਵੱਡੇ ਲੀਡਰ ਸੀਗੇ, ਆਸ਼ੂਤੋਸ਼ ਪ੍ਰਸ਼ਾਂਤ ਭੂਸ਼ਣ ਸੀਗੇ, ਤੁਸੀਂ ਦੇਖੋ ਕਿ ਐਚ ਐਸ ਫੁਲਕਾ ਵੱਡਾ ਚਿਹਰਾ, ਵੱਡਾ ਲੀਡਰ ਸੀ, ਇੰਟੈਲੈਕਚੁਅਲ ਸੀਗਾ, ਉਹ ਉਹ ਸਿਆਸਤ ਤੋਂ ਕਿੱਥੇ ਗਏ?
ਯੋਗਿੰਦਰ ਯਾਦਵ ਦਾ ਅਸੀਂ ਜ਼ਿਕਰ ਕਰਨ ਲੱਗੇ, ਪ੍ਰਸ਼ਾਂਤ ਪ੍ਰਸ਼ਾਂਤ ਭੂਸ਼ਣ ਦਾ ਜ਼ਿਕਰ, ਹੂੰ ਹੂੰ ਬਹੁਤ ਪੰਜਾਬ ਦਾ ਬਹੁਤ ਵੱਡਾ ਸਿੱਖ ਚਿਹਰਾ। ਹੂੰ ਹੂੰ ਤੇ ਹੂੰ ਛੋਟੇਪੁਰ ਸਾਹਿਬ।
ਛੋਟੇਪੁਰ ਦਾ ਅੱਜ ਤੱਕ ਪਤਾ ਲੱਗਿਆ ਤੁਹਾਨੂੰ ਵੀ ਛੋਟੇਪੁਰ ਦੀ ਸੀਡੀ ਕਿਹੜੀ ਹੈ ਉਹ?
ਹੂੰ ਹੂੰ ਇੱਕ
ਤਾਂ ਮੈਂ ਇਹ ਗੱਲ ਕਹਿ ਰਿਹਾ ਕਿ ਉਸ ਸਟਾਈਲ ਆਫ ਪੋਲਿਟਿਕਸ ਦੇ ਵਿੱਚ, Arvind Kejriwal style of politics ਦੇ ਵਿੱਚ ਪੈਰਲਲ ਲੀਡਰਸ਼ਿਪ ਦੀ ਜਗ੍ਹਾ ਨਹੀਂ ਹੈ। ਉਹ ਅੰਡਰਡੌਗਸ ਤੇ ਖੇਡਦੇ ਆ ਤੇ ਉਹ ਉਹਨਾਂ ਨੂੰ ਕੰਟਰੋਲ ਕਰਦੇ ਆ।
ਹੂੰ ਹੂੰ ਹੂੰ
ਜਿਵੇਂ ਐਮਐਲਏਜ਼ ਨੇ, ਐਮਐਲਏ ਕਿੰਨੇ, ਮੇਰੇ ਖਿਆਲ ਤੁਸੀਂ ਚਾਰ ਮੰਤਰੀ ਉਤਾਰੇ, ਬਲਬੀਰ ਸਿੰਘ ਉਤਾਰੇ, ਖੁੱਡੀਆਂ ਉਤਾਰੇ, ਮੀਤ ਹੇਰ ਉਤਾਰੇ, ਲਾਲਜੀਤ ਭੁੱਲਰ ਉਤਾਰੇ, ਅੰਮ੍ਰਿਤਸਰ ਤੋਂ ਤੁਸੀਂ ਕੁਲਦੀਪ ਧਾਲੀਵਾਲ ਉਤਾਰੇ, ਪੰਜ ਹੋ ਗਏ।
ਪੰਜ ਉਤਾਰੇ, ਲਾਲਜੀਤ ਅੰਮ੍ਰਿਤ ਕੁਲਦੀਪ ਤੇ ਪੰਜ ਪੰਜ ਮਿਨਿਸਟਰ ਨੇ।
ਤੁਸੀਂ ਐਗਜ਼ਿਸਟਿੰਗ ਪੰਜ ਮਿਨਿਸਟਰਾਂ ਨੂੰ ਲੋਕ ਸਭਾ 'ਚ ਲੈ ਗਏ ਹੋ।
ਹੂੰ
ਮੈਂ ਇਲੈਕਟ ਕਰਕੇ ਚੱਲਦਾ ਵੀ ਪੰਜੇ ਜਿੱਤ ਜਾਣ, ਤੇ ਫਿਰ ਉਸ ਤੋਂ ਬਾਅਦ ਤੁਹਾਡੀ ਕੈਬਨਿਟ ਕੈਬਨਿਟ ਅੱਧੀ ਗਈ, ਨਵੀਂ ਕੈਬਨਿਟ ਆਊਗੀ ਤੇ ਫਿਰ ਬਾਈ ਇਲੈਕਸ਼ਨ।
ਹੂੰ ਜਿਮਨੀ ਚੋਣਾਂ ਹੂੰ ਰੀਸ਼ਫਲ ਗਈ, ਹੂੰ
ਤੇ ਮੇਰੇ ਖਿਆਲ ਬਾਕੀ ਐਮਐਲਏਜ਼ ਕਿੰਨੇ, ਪੱਪੀ ਪ੍ਰਾਸ਼ਰ, ਸਾਰੇ ਐਮਐਲਏਜ਼ ਨੇ ਬਾਕੀ, ਕੋਈ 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 ਐਸਾ ਚਿਹਰਾ ਨਹੀਂ, ਇਲੈਕਸ਼ਨ ਮੋਡ 'ਚ ਰਹੂਗਾ ਪੰਜਾਬ।
ਹੂੰ ਹੂੰ ਪੰਜਾਬ ਨੂੰ ਇਲੈਕਸ਼ਨ ਮੋਡ 'ਚ ਰਹੂ ਪੰਜਾਬ। ਹੂੰ
ਤਾਂ ਇਹ ਪਾਰਟੀ ਨੇ ਦੋ ਸਾਲਾਂ 'ਚ ਉਸ, ਅੱਛਾ ਫਿਰ ਦੋ ਸਾਲ ਪਹਿਲਾਂ, ਡੇਢ ਸਾਲ ਪਹਿਲਾਂ ਤੁਸੀਂ ਘਰਾਚੋਂ ਸਾਹਿਬ ਨੂੰ ਇਹ ਕਹਿ ਕੇ ਲਾਉਂਦੇ ਹੋ ਕਿ ਇਹ ਸਾਡੇ ਵਰਕਰ ਨੇ, ਇਹ ਆਮ ਆਦਮੀਆਂ ਦੀ ਪਾਰਟੀ ਹੈ।
ਹੂੰ ਹੂੰ ਸੰਗਰੂਰ ਤੋਂ। ਹੂੰ
ਤਾਂ ਦੇਖੋ ਇਹ ਇਹ ਇੱਕ ਕ੍ਰਿਟਿਸਿਜ਼ਮ ਹੈ ਇਹ, ਲੇਕਿਨ ਮੈਂ ਇਹ ਨਹੀਂ ਕਹਿ ਰਿਹਾ ਇਹਦੇ ਨਾਲ ਵੋਟ ਬੈਂਕ ਸਲਿੱਪ ਹੋ ਗਿਆ।
ਹੂੰ ਹੂੰ
ਹਾਂ, ਉਸ ਕੱਦ ਦੇ ਲੀਡਰਸ ਪੈਦਾ ਕੀਤੇ, ਉਹਨਾਂ ਨੂੰ ਵੱਡਾ ਕੀਤਾ ਹੁੰਦਾ ਬਰਾਬਰ ਤੇ।
ਹੂੰ ਹੂੰ
ਰਾਘਵ ਚੱਢਾ ਹੀ ਨਹੀਂ ਨਜ਼ਰ ਆ ਰਹੇ, ਤਾਂ ਬਹੁਤ ਇਹ ਤਾਂ ਫੇਰ ਚਲੋ ਤੁਸੀਂ ਸੈਕੰਡਰੀ ਗੱਲ ਹੈ।
ਹੂੰ ਪੀੜਤ ਨੇ ਉਹ ਕਿਸੇ ਬਿਮਾਰੀ ਤੋਂ, ਜੋ ਮੈਨੂੰ ਜਾਣਕਾਰੀ ਆ।
ਠੀਕ ਨਹੀਂ ਚੱਲ ਰਹੇ,
ਨਹੀਂ, ਸਿਹਤ ਠੀਕ ਨਹੀਂ ਚੱਲ ਰਹੀ।
ਨਾਸਾਜ਼ ਹੈ ਉਹਨਾਂ ਦੀ,
ਠੀਕ ਹੈ, ਕਈ ਚੀਜ਼ਾਂ ਹੈਗੀਆਂ ਪੋਲੀਟੀਕਲ ਤੌਰ 'ਤੇ ਖਾਸ ਬਿਮਾਰੀ ਹੋ ਜਾਂਦੀ ਆ।
ਕੋਈ ਖਾਸ ਬਿਮਾਰੀ ਹੋ ਗਈ, ਚਲੋ ਠੀਕ ਹੈ, ਜੇ ਸਿਹਤ ਇਸ਼ੂ ਹੈ ਤਾਂ ਇੱਕ ਵੱਖਰੀ ਗੱਲ ਹੈ, ਪਰ ਆ ਐਕਸ ਦੇ ਉੱਤੇ ਟਕ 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 ਚਾਰ ਸ਼ਬਦ ਤਾਂ ਵੱਜ ਹੀ ਸਕਦੇ, ਬੰਦਾ ਬੈੱਡ ਤੇ ਵੀ ਪਿਆ ਹੋਵੇ, ਆਈਸੀਯੂ 'ਚ ਵੀ ਪਏ ਅੱਜ ਕੱਲ੍ਹ ਲੋਕ ਡਾਕਟਰ ਨੂੰ ਕਹਿੰਦੇ ਕਿ ਦੋ ਮਿੰਟ ਫੋਨ ਫੜਾ ਦੇ, ਮਾੜਾ ਜਿਹਾ ਨਿਗਾਹ ਮਾਰ ਲਾਂ ਮੈਂ।
ਹੂੰ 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 ਹੂੰ
ਰਮਨ, ਮੈਂ ਇਹ ਮਹਿਸੂਸ ਕਰਦਾ ਕਿ ਅਗਲੇ ਦਸ ਦਿਨਾਂ ਬਾਅਦ ਪੰਜਾਬ ਦੀ ਪਿਕਚਰ ਬਹੁਤ ਜ਼ਿਆਦਾ ਕਲੀਅਰ ਹੋਊਗੀ। ਅੱਜ ਵੀ ਐਜ਼ ਆਫ ਨਾਓ ਸਿਰਫ ਕਿਆਸ ਰਾਈਆਂ, ਤੁੱਕੇ ਵੱਜੇ ਜਾ ਰਹੇ।
ਤੁੱਕੇ ਚੱਲ ਰਹੇ ਨੇ ਮਾਰਕੀਟ ਦੇ।
ਹੂੰ
ਮੈਂ ਥੋੜ੍ਹਾ ਜਿਹਾ ਸਿੱਖ ਵੋਟਰਸ ਵੱਲ ਆਉਣਾ ਚਾਹੁੰਦਾ ਗਾ। ਸਿੱਖ ਵੋਟਰ ਇਸ ਵੇਲੇ ਭੰਬਲ ਭੂਸੇ ਦੇ ਵਿੱਚ ਆ, ਉਸਦੇ ਸਾਹਮਣੇ ਚਿੰਤਾ ਦੀ ਗੱਲ ਕੀ ਰਹੇ ਇਸ ਕਰਕੇ ਆ ਕਿ ਸਾਡੀ ਨੁਮਾਇੰਦਾ ਜਥੇ ਜਥੇਬੰਦੀ ਕੌਣ ਹੈ, ਸਾਨੂੰ ਸਾਡੀਆਂ ਜਿਹੜੇ ਮੁੱਦੇ ਹੈਗੇ ਨੇ, ਚਾਹੇ ਬੰਦੀ ਸਿੰਘਾਂ ਦਾ ਮੁੱਦਾ ਹੈਗਾ, ਚਾਹੇ ਪੰਜਾਬ ਦੇ ਨਾਲ ਜੁੜੇ ਬਹੁਤ ਸਾਰੇ ਸਿੱਖ ਇਸ਼ੂਸ ਹੈਗੇ ਨੇ ਜਿਹੜੇ ਸਟੇਟ ਟੂ ਸਟੇਟ ਜਾ ਕੇ ਚੇਂਜ ਵੀ ਹੁੰਦੇ ਨੇ। ਯੂਪੀ ਦੇ ਵਿੱਚ ਸਾਡਾ ਬਹੁਤ ਸਾਰਾ ਭਾਈਚਾਰਾ ਬੈਠਾ ਹੋਇਆ, ਰਾਜਸਥਾਨ ਦੇ ਵਿੱਚ ਸਾਡਾ ਬਹੁਤ ਸਾਰਾ ਭਾਈਚਾਰਾ ਬੈਠਾ ਹੋਇਆ, ਔਰ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਦੋਂ ਜਾਂਦੇ ਉੱਥੇ ਬਹੁਤ ਸਾਰੇ ਐਸੇ ਇਸ਼ੂ ਖੜ੍ਹੇ ਹੁੰਦੇ ਨੇ। ਤਾਂ ਉਹ ਕਹਿ ਰਹੇ ਨੇ ਕਿ ਅਸੀਂ ਵਿਸ਼ਵਾਸ ਕੀਤੇ ਕਰਕੇ ਇੱਥੇ ਵੋਟ ਅਸੀਂ ਪੰਜਾਬ ਲੈਵਲ 'ਤੇ ਨਹੀਂ ਦੇਣੀ, ਇੱਥੇ ਵੋਟ ਅਸੀਂ ਪਾਉਣੀ ਆ ਨੈਸ਼ਨਲ ਲੈਵਲ 'ਤੇ ਵੋਟ ਪਾਉਣੀ ਆ ਮੋਦੀ ਜਾਂ ਰਾਹੁਲ ਗਾਂਧੀ।
ਦੇਖੋ, ਪੰਜਾਬ ਤੋਂ ਬਾਹਰ ਦਾ ਸਿੱਖ ਦਾ ਟ੍ਰੈਂਡ ਇਹ ਬਦਲਿਆ ਕਿ ਉਹ ਕਿਸੇ ਵੇਲੇ ਕਾਂਗਰਸ ਨੂੰ ਵੋਟ ਕਰਦਾ ਰਿਹਾ, ਚੁਰਾਸੀ ਤੋਂ ਬਾਅਦ ਉਹ ਪੰਜਾਬ ਤੋਂ ਬਾਹਰ ਦਾ ਸਿੱਖ ਕਾਂਗਰਸ ਤੋਂ ਟੁੱਟਿਆ।
ਹੂੰ ਹੂੰ
ਮੌਜੂਦਾ ਦੌਰ ਦੇ ਵਿੱਚ ਮੇਰੀ ਆਬਜ਼ਰਵੇਸ਼ਨ ਹੈ ਕਿ ਪੰਜਾਬ ਤੋਂ ਬਾਹਰ ਦਾ ਸਿੱਖ ਹੈ ਜਿਹੜਾ, ਉਹ BJP ਨੂੰ ਵੋਟ ਕਰਦਾ।
ਹੂੰ
ਮੈਂ ਇਹਦੀ ਮਿਸਾਲ ਤੁਹਾਨੂੰ ਦਿੰਨਾ, ਦਿੱਲੀ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਲੈਂਡਸਲਾਈਡ ਵਿਕਟਰੀ ਹੁੰਦੀ ਹੈ ਆਮ ਆਦਮੀ ਪਾਰਟੀ ਦੀ, ਦੋ ਵਾਰੀ ਦੇਖ ਲਿਆ ਤੁਸੀਂ, ਤੇ ਦਿੱਲੀ ਦੇ ਵਿੱਚ ਲੋਕ ਸਭਾ ਦੇ ਵਿੱਚ BJP ਦੀ ਲੈਂਡਸਲਾਈਡ ਵਿਕਟਰੀ ਹੋ ਜਾਂਦੀ ਹੈ।
ਹੂੰ ਬਿਲਕੁਲ।
ਤਾਂ ਇਹਦਾ ਮਤਲਬ ਕੀ ਹੈ ਕਿ ਪੰਜਾਬ, ਕਿਉਂਕਿ ਸਿੱਖ ਬਹੁਤ ਗਿਣਤੀ 'ਚ ਹੈ ਨਾ, ਦਿੱਲੀ ਦੇ ਵਿੱਚ ਵੱਡੀ ਗਿਣਤੀ 'ਚ ਸਿੱਖ ਹੈ, ਮਤਲਬ ਕਿ ਉਹ ਟੌਪ ਦੇ ਉੱਤੇ BJP ਨੂੰ ਦੇਖਣਾ ਚਾਹ ਰਿਹਾ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਉਹਦਾ ਉਹਦਾ ਬਹੁਤ ਵੱਡੇ ਰੀਜ਼ਨਸ ਨੇ। ਯੂਪੀ ਦੇ ਵਿੱਚ ਜਿਹੜਾ ਸਿੱਖ ਬੈਠਾ ਉਹ ਵੀ BJP ਨੂੰ ਵੋਟ ਕਰ ਰਿਹਾ।
ਹੂੰ ਹੂੰ
ਹਾਲਾਂਕਿ ਮੈਨੂੰ ਇਹ ਸਰਪ੍ਰਾਈਜ਼ ਹੋਇਆ ਜਦੋਂ ਕਿਸਾਨ ਅੰਦੋਲਨ ਤੋਂ ਬਾਅਦ ਵੀ ਵੈਸਟਰਨ ਯੂਪੀ ਦੇ ਵਿੱਚ ਤੁਸੀਂ ਦੇਖੋ, ਮੈਂ ਇਹ ਮਹਿਸੂਸ ਕਰ ਰਿਹਾ ਸੀ ਕਿ BJP ਦਾ ਸੁਪੜਾ ਸਾਫ਼ ਹੋ ਜੂ, ਕਿਉਂਕਿ ਵੈਸਟਰਨ ਯੂਪੀ ਉਹ ਖਿੱਤਾ ਸੀ ਜਿੱਥੇ ਸਾਰਾ ਪੰਜਾਬੀ ਬੈਠਾ ਸੀਗਾ
ਹੂੰ ਹੂੰ ਸਾਰਾ ਪੰਜਾਬੀ ਸੀ ਔਰ ਅੰਦੋਲਨ ਦੇ ਵਿੱਚ ਸਰਗਰਮ ਸੀ।
ਔਰ ਅੰਦੋਲਨ 'ਚ ਲਖੀਮਪੁਰ ਦੀ ਘਟਨਾ ਤੋਂ ਬਾਅਦ ਤਾਂ ਔਰ ਉਸੇ ਸੀਟ ਤੇ ਵੀ BJP ਜਿੱਤੀ।
ਹੂੰ
ਤੁਸੀਂ ਦੇਖੋ, ਲਖੀਮਪੁਰ 'ਚ ਵੀ BJP ਜਿੱਤਦੀ ਹੈ।
ਹੂੰ ਹੂੰ
ਇਹ ਮੇਰੇ ਵਾਸਤੇ ਸਰਪ੍ਰਾਈਜ਼ ਸੀਗਾ। ਇਹਦਾ ਐਨਾਲਿਸਿਸ ਤਾਂ ਬਹੁਤ ਕਲੀਅਰ ਹੈ ਕਿ ਕਾਂਗਰਸ ਦੇ ਵਿੱਚ ਵੀ ਐਮਐਲਏਜ਼ ਬਣਦੇ ਆਏ ਹੈ, ਇਸ 'ਚ ਕੋਈ ਦੋ ਰਾਏ ਨਹੀਂ।
ਹੂੰ
ਮੈਂ ਪਿੱਛੇ ਜੇ ਮੇਰੀ ਕੋਈ ਰਿਸ਼ਤੇਦਾਰੀ ਸੀ ਮੱਧ ਪ੍ਰਦੇਸ਼ ਦੇ ਵਿੱਚ, ਮੈਂ ਖੰਡਵਾ ਇਲਾਕਾ ਹੈ ਉੱਥੇ, ਖੰਡਵਾ ਦੇ ਵਿੱਚ ਗਿਆ ਤਾਂ ਉੱਥੇ ਇੱਕ ਬੜੇ ਵੱਡੇ ਸਿੱਖ ਲੀਡਰ ਨੇ ਔਰ ਉਹ BJP ਦੇ ਵੱਡੇ ਆਗੂ ਨੇ, ਵੱਡਾ ਚਿਹਰਾ ਨੇ।
ਹੂੰ ਹੂੰ ਹੂੰ
ਤਾਂ ਜਿੱਥੇ ਜਿੱਥੇ ਸਿੱਖ ਬੈਠੇ, BJP ਨੇ ਇਹ ਵੀ ਕੋਸ਼ਿਸ਼ ਕੀਤੀ ਕਿ ਉੱਥੇ ਸਿੱਖ ਚਿਹਰਿਆਂ ਨੂੰ ਉਭਾਰਿਆ ਜਾਵੇ।
ਹੂੰ
ਪੰਜਾਬ ਦੀ ਜਦੋਂ ਤੁਸੀਂ ਗੱਲ ਕਰਦੇ ਹੋ ਨਾ, ਤਾਂ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਸਿੱਖ ਵੋਟਰ, ਮੈਨੂੰ ਇਹ ਦੱਸੋ ਕਿ ਤੁਸੀਂ ਕਿਹਨੂੰ ਸਿੱਖ ਵੋਟਰ ਸਮਝਦੇ ਹੋ?
ਹੂੰ
ਸਿੱਖ ਪੋਲਿਟਿਕਸ ਕਿਹਨੂੰ ਸਮਝ ਕੇ ਚੱਲ ਰਹੇ ਹੋ ਅੱਜ ਤੁਸੀਂ?
ਹੂੰ
ਸਿੱਖ ਪੋਲਿਟਿਕਸ ਤਾਂ ਹਮੇਸ਼ਾ ਹੀ ਵੰਡੀ ਹੋਈ ਪੋਲਿਟਿਕਸ ਹੈ।
ਹੂੰ
ਜਿਹੜੇ ਪੰਥਕ ਕਹਿੰਦੇ ਆਏ ਹੈ, ਉਹ ਆਪ ਫਿਰ ਬਾਅਦ ਚ ਆਪਦੇ ਆਪ ਨੂੰ ਸੈਕੂਲਰ ਦੱਸਣ ਲੱਗੇ।
ਇਹ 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 ਇੱਥੇ BJP ਲਈ ਵੀ ਚੁਣੌਤੀ ਹੈ ਨਾ ਰਾਸ਼ਟਰੀ ਸਿੱਖ ਸੰਗਤ।
ਬਹੁਤ ਵੱਡਾ ਫੈਕਟਰ ਨਹੀਂ ਹੈ ਰਾਸ਼ਟਰੀ ਸਿੱਖ। ਦੇਖੋ, BJP ਇਸ ਟਾਈਮ ਇਸ ਕਰਕੇ ਬਹੁਤ ਜ਼ਿਆਦਾ ਚਰਚਾ 'ਚ ਪੰਜਾਬ ਦੇ ਵਿੱਚ ਹੈ ਕਿ ਰਾਮ ਮੰਦਿਰ ਬਹੁਤ ਵੱਡਾ ਮਸਲਾ ਹੈ ਔਰ ਉਹਦਾ ਇੰਪੈਕਟ ਪੰਜਾਬ ਦੇ ਹਿੰਦੂਆਂ ਦੇ ਉੱਤੇ ਪਿਆ ਹੈ।
ਹੂੰ ਪਿਆ।
ਪਰ ਜੇ ਤੁਸੀਂ ਇਹ ਕਹਿ ਰਹੇ ਹੋ ਕਿ ਪੰਜਾਬ ਦਾ ਸਿੱਖ BJP ਨੂੰ ਵੋਟ ਕਰ ਰਿਹਾ, ਮੈਂ ਅਸਹਿਮਤ ਹਾਂ ਇਸ ਗੱਲ ਦੇ ਨਾਲ। ਪੰਜਾਬ ਦੇ ਵਿੱਚ BJP ਨੂੰ ਵੋਟ ਜਿੰਨੀ ਤੁਸੀਂ ਐਕਸਪੈਕਟੇਸ਼ਨ ਹੈ ਤੁਹਾਡੀ, ਜਿਹੜੀਆਂ ਸੀਟਾਂ BJP ਪਹਿਲਾਂ ਜਿੱਤਦੀ ਆਈ ਹੈ, ਉਹਨਾਂ ਸੀਟਾਂ ਤੇ ਤਾਂ ਆਲਰੇਡੀ ਉਹ ਉਹ ਸਟਰੋਂਗ ਹੀ ਨੇ।
ਹੂੰ ਹੂੰ
ਗੁਰਦਾਸਪੁਰ 'ਚ ਉਹ ਸਟਰੋਂਗ ਨੇ, ਹੁਸ਼ਿਆਰਪੁਰ 'ਚ ਉਹ ਸਟਰੋਂਗ ਨੇ, ਜਲੰਧਰ 'ਚ ਉਹਨਾਂ ਦਾ ਠੀਕ ਠਾਕ ਵੋਟ ਬੈਂਕ ਆਲਰੇਡੀ ਹੈ, ਸੰਗਰੂਰ 'ਚ ਉਹਨਾਂ ਨੇ ਸੱਠ ਪੈਂਹਠ ਹਜ਼ਾਰ ਵੋਟ ਲਿਆ।
ਹੂੰ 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 ਬਿਲਕੁਲ।
ਉਹ ਪਹਿਲਾਂ ਵੀ ਅਕਾਲੀ ਦਲ BJP ਮਿਲ ਕੇ ਹਮੇਸ਼ਾ ਚੱਲਦੇ ਰਹੇ ਹੈ।
ਹੂੰ ਇੰਨਾ ਕੁ ਹੂੰ
ਫਾਜ਼ਿਲਕਾ ਤੇ ਅਬੋਹਰ ਦੋ ਉਹਨਾਂ ਕੋਲੇ ਫਿਰੋਜ਼ਪੁਰ ਦੇ ਵਿੱਚ ਇਹ ਜਿਹੇ ਸ਼ਹਿਰ ਹੈ, ਫਿਰੋਜ਼ਪੁਰ ਸਿਟੀ ਦੇ ਵਿੱਚ ਉਹਨਾਂ ਕੋਲੇ ਵੋਟ ਹੈਗਾ।
ਹੂੰ ਹੂੰ ਸਿਟੀ ਦੇ ਵਿੱਚ ਆਧਾਰ ਹੈਗਾ।
ਲੁਧਿਆਣਾ ਸ਼ਹਿਰ ਦੇ ਵਿੱਚ ਉਹਨਾਂ ਕੋਲੇ ਪੰਜਾਹ ਸੱਠ ਹਜ਼ਾਰ ਵੋਟ ਹਮੇਸ਼ਾ ਉਹ ਕੈਰੀ ਕਰਦੇ ਰਹੇ ਆ।
ਹੂੰ ਹੂੰ
ਉਹਨਾਂ ਕੋਲੇ ਅੱਜ ਦੇ ਥੋੜੀ ਸਤਪਾਲ ਗੁਸਾਈ ਹੋਣੇ ਕਿਹੜੇ ਵੇਲਿਆਂ ਦੇ ਲੱਗੇ ਆ ਔਰ ਅਟਲ ਬਿਹਾਰੀ ਵਾਜਪਾਈ ਦੇ ਨਾਲ ਉਹ ਕੰਮ ਕਰਦੇ ਰਹੇ ਆ।
ਹਾਂ ਹਾਂ ਬਿਲਕੁਲ ਬਿਲਕੁਲ।
ਤੇ ਮੈਂ ਇਹ ਗੱਲ ਕਹਿ ਰਿਹਾ ਕਿ ਉਹਨਾਂ ਕੁ ਵੋਟ ਤਾਂ ਪਹਿਲਾਂ ਵੀ ਹੈ, ਸਰਪ੍ਰਾਈਜ਼ਿੰਗ ਫੈਕਟਰ ਥੋੜੀ ਹੈ ਕਿ BJP ਔਰ BJP ਜਨਸੰਘ ਵੇਲੇ ਪੰਜਾਬ ਦੇ ਵਿੱਚ ਸ਼ਾਖਾਵਾਂ ਦਾ ਦੌਰ ਰਿਹਾ।
ਹੂੰ ਹੂੰ
ਸ਼ਾਖਾਵਾਂ ਤਾਂ ਖੜਕੂਵਾਦ ਦੇ ਦੌਰ 'ਚ ਵੀ ਲੱਗਦੀਆਂ ਰਹੀਆਂ, ਤੁਸੀਂ ਦੇਖੋ ਉਦੋਂ ਕਿਹੜਾ ਬੰਦ ਹੋਈਆਂ।
ਜਦੋਂ ਖਾੜਕੂ ਆ ਜਾਣ, ਉਸ ਦੌਰ ਦੇ ਵਿੱਚ ਵੀ ਇਹ ਇਹ ਪਿੰਡਾਂ ਤੱਕ ਵੀ ਅਪਰੋਚ ਕਰਦੇ ਰਹੇ ਔਰ ਕੰਮ ਨਿਰੰਤਰ।
ਹੂੰ ਹੂੰ
ਜਦੋਂ ਮੋਦੀ ਸਾਹਿਬ ਕਹਿੰਦੇ ਆ ਕਿ ਮੈਂ ਪੱਗ ਬੰਨ੍ਹ ਕੇ ਰਿਹਾ, ਉਹ ਕਿਹੜਾ ਦੌਰ ਸੀਗਾ ਉਹ ਦੱਸੋ ਮੈਨੂੰ?
ਪੰਜਾਬ 'ਚ ਰਿਹਾ।
ਉਹ ਦੌਰ ਉਹੀ ਦੌਰ ਸੀਗਾ ਨਾ।
ਹੂੰ
ਤਾਂ ਇਹ ਬਹੁਤ
ਪੰਜਾਬ ਦੀ ਪੋਲਿਟਿਕਸ ਨੂੰ ਨੇੜੇ ਤੋਂ ਜਾਣਦੇ ਆ ਮੋਦੀ ਸਾਹਿਬ?
ਬਹੁਤ ਚੰਗੀ ਤਰ੍ਹਾਂ, ਬਹੁਤ ਚੰਗੀ ਤਰ੍ਹਾਂ। ਪ੍ਰਾਈਮ ਮਿਨਿਸਟਰ ਸਾਰੀ ਪੋਲਿਟਿਕਸ ਨੂੰ ਹੀ ਨੇੜਿਓਂ ਜਾਣਦਾ ਹੁੰਦਾ। ਦਸ ਸਾਲ ਪ੍ਰਾਈਮ ਮਿਨਿਸਟਰ ਰਹਿਣ ਵਾਲਾ ਬੰਦਾ ਜਾਣਦਾ ਹੁੰਦਾ ਪੰਜਾਬ ਦੀ।
ਹੂੰ
ਦੇਖੋ, ਪ੍ਰਕਾਸ਼ ਸਿੰਘ ਬਾਦਲ ਦੇ ਸੰਬੰਧ ਰਹੇ ਨਾ, ਪਰ ਆਪਾਂ ਜਿਹੜਾ ਜਿਸ ਵਿਸ਼ੇ ਤੇ ਆਪਾਂ ਗੱਲ ਕਰ ਰਹੇ ਸੀ ਨਾ, ਕਿ ਮੈਂ ਇਹ ਮਹਿਸੂਸ ਕਰਦਾ ਕਿ ਦੋ ਜਾਂ ਤਿੰਨ ਸੀਟਾਂ ਤੋਂ ਇਲਾਵਾ BJP ਬਹੁਤ ਵੱਡਾ ਇੰਪੈਕਟ ਨਹੀਂ ਪਾਊਗੀ।
ਹੂੰ ਹੂੰ ਹੂੰ
ਇਹ ਬਹੁਤ ਓਵਰ ਚਰਚਿਤ ਗੱਲ ਹੈ ਕਿ BJP BJP
ਹੂੰ ਚਰਚਾ ਕਿਹੜੀ ਗੱਲ ਦੀ ਹੈ ਸਰ BJP ਦੀ?
ਦੇਖੋ, ਚਰਚਾ ਦਾ ਇੱਕ ਤਾਂ ਇਹ ਹੈ ਕਿ ਸਰਕਾਰ ਜਿਹੜੀ ਹੈ ਕਿ ਇਸ ਵਾਰ ਚਾਰ ਸੌ ਪਾਰ, ਤਾਂ ਲੋਕਾਂ ਦਾ ਓਪੀਨੀਅਨ ਇਹ ਬਣ ਜਾਂਦਾ ਕਿ ਯਾਰ ਓਪੀਨੀਅਨ ਉਹ ਸੈੱਟ ਹੈ।
ਹੂੰ ਓਪੀਨੀਅਨ ਸੈੱਟ ਕਰ ਦਿੱਤਾ ਗਿਆ। ਹਾਂ।
ਦੂਜਾ ਹੈ ਕਿ ਵਿਰੋਧੀ ਧਿਰ ਕੋਲੇ ਕੰਸਟਰਕਟਿਵ ਕੁਝ ਨਹੀਂ ਸੀਗਾ ਇਸ ਵਾਰੀ ਵੀ ਹੁਣ ਤੱਕ, ਔਰ ਜਿੰਨਾ ਇਸ ਵਾਰੀ ਜੇ ਤਕੜੇ ਹੋ ਕੇ ਇਲੈਕਸ਼ਨ ਲੜਿਆ ਹੁੰਦਾ ਤਾਂ ਜਿੰਨੇ ਜਿਹੜੀ ਅੱਜ ਦੀ ਤਰੀਕ ਤੇ ਆਪਾਂ ਬੈਠੇ ਆ, ਚਾਰ ਮਈ, ਇੱਕ ਮਹੀਨਾ ਰਹਿ ਗਿਆ ਹੁਣ, ਪੂਰਾ ਇੱਕ ਮਹੀਨਾ ਰਹਿ ਗਿਆ ਰਿਜ਼ਲਟ ਆਉਣ ਨੂੰ, BJP ਗੋਡਿਆਂ ਪਰਨੇ ਹੁੰਦੀ
ਹੂੰ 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 ਚਾਰ ਮਈ, ਹੂੰ ਪੂਰਾ ਮਹੀਨਾ। ਹੂੰ
ਰਾਮ ਮੰਦਰ ਬਣਨ ਦੇ ਬਾਵਜੂਦ।
ਹੂੰ ਮੈਂ ਤੁਹਾਨੂੰ ਸਵਾਲ ਪੁੱਛੂੰਗਾ ਚਾਰ ਜੂਨ ਨੂੰ।
ਕੰਸਟਰਕਟ ਕੰਸਟਰਕਟਿਵ ਕੰਸਟਰਕਟਿਵ ਮੈਂ ਤਾਂ ਕਹਿ ਰਿਹਾ ਕਿ ਅੱਜ ਨੈਕ ਟੂ ਨੈਕ ਚੱਲ ਰਿਹਾ ਕੰਮ।
ਹੂੰ ਹੂੰ
ਜੇ ਓਪੋਜੀਸ਼ਨ ਨੇ ਕੰਸਟਰਕਟਿਵ ਪੋਲਿਟਿਕਸ, ਜੇ ਪੈਰਲਲ ਪੋਲਿਟਿਕਸ ਨੈਰੇਟਿਵ ਕ੍ਰੀਏਟ ਕਰ ਸਕੇ ਹੁੰਦੇ, ਇਲੈਕਟੋਰਲ ਬੌਂਡ ਤੇ ਹੀ ਨਹੀਂ ਗੱਲ ਲੋਕਾਂ ਤੱਕ ਲਿਜਾ ਸਕੇ।
ਹੂੰ ਹੂੰ
ਇਲੈਕਟੋਰਲ ਬੌਂਡ ਦੀ ਗੱਲ
ਆਮ ਲੋਕਾਂ ਨੂੰ ਪਤਾ ਇਹ ਇਹ ਚੀਜ਼ਾਂ ਦਾ?
ਕਿਹਨੂੰ ਪਤਾ? ਤੁਸੀਂ ਚਲੋ ਮੇਰੇ ਨਾਲ ਆ ਬੱਸ ਸਟੈਂਡ ਚੱਲਦੇ ਆ ਪਟਿਆਲੇ, ਮਾਈਕ ਲੈ ਲਿਆ ਜੇ, ਇਲੈਕਟੋਰਲ ਬੌਂਡ ਪੁੱਛੋ ਇੱਕ ਇੱਕ ਕਰਕੇ, ਤੁਸੀਂ ਪੁੱਛ ਲਓ ਜਾ ਕੇ, ਪੰਜਾਬ 'ਚ ਪੁੱਛ ਲਓ।
ਹੂੰ ਹੂੰ
ਪੰਜਾਬ ਤਾਂ ਠੀਕ ਠਾਕ ਪੜ੍ਹੀ ਲਿਖੀ ਸਟੇਟ ਹੈ, ਬਿਹਾਰ ਯੂਪੀ ਤਾਂ ਨਹੀਂ ਹੈ, ਉੜੀਸਾ ਤਾਂ ਨਹੀਂ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਇਹ ਮੁੱਦਾ ਉਭਾਰਨਾ ਕਿਹਨੇ ਸੀ?
ਜਾਂ ਉਭਾਰਨਾ ਕਿਹਨੇ ਸੀਗਾ? ਉਭਾਰਨਾ ਓਪੋਜੀਸ਼ਨ ਨੇ ਸੀਗਾ।
ਹੂੰ
ਜੇ ਜੇ ਉਹ ਆਪਦਾ ਮੀਡੀਆ ਕ੍ਰੀਏਟ ਕਰਕੇ ਬੈਠੇ ਤੇ ਤੁਹਾਡੇ ਕੋਲੇ ਸੋਸ਼ਲ ਮੀਡੀਆ ਦੀ ਐਡੀ ਵੱਡੀ ਪਾਵਰ ਸੀ, ਰਾਹੁਲ ਗਾਂਧੀ ਕੀ ਉਹਨੇ ਕੰਸਟਰਕਟਿਵਲੀ ਇਹ ਗੱਲ ਲਿਜਾ ਸਕੇ?
ਹੂੰ ਹੂੰ ਹੂੰ
ਹਾਂ, ਨੋ ਡਾਊਟ ਕਿ ਸੋਸ਼ਲ ਮੀਡੀਆ ਦੇ ਚਾਰ ਪੰਜ ਪੱਤਰਕਾਰ, ਚਾਹੇ ਰਵੀਸ਼ ਉਹਨਾਂ ਚੋਂ ਇੱਕ ਨੇ, ਉਹਨਾਂ ਨੇ ਜ਼ੋਰ ਲਾਇਆ ਹੋਇਆ ਕਿ ਰਾਹੁਲ ਗਾਂਧੀ ਦੀ ਗੱਲ ਲਿਜਾ ਸਕਣ, ਪਰ ਜਿਹੜਾ ਜਿਸ ਪੱਧਰ ਦਾ ਨੈਰੇਟਿਵ BJP ਨੇ ਕ੍ਰੀਏਟ ਕੀਤਾ,
ਹੂੰ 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 ਜੀ। ਮੀਡੀਆ ਇੱਕ ਤਬਕੇ ਦੀ ਗੱਲ ਕਰਦਾ?
ਸੌ ਪਰਸੈਂਟ ਕਰਦਾ। ਔਰ ਮੀਡੀਆ ਕਿਹਦੀ ਗੱਲ? ਮੀਡੀਆ ਤਾਂ ਕਰਦਾ ਹੀ ਇੱਕੋ ਗੱਲ ਹੈ। ਮੀਡੀਆ ਦੱਸੋ ਕਿੰਨਾ, ਜੇ ਤੁਸੀਂ ਆਪਾਂ ਜੇ ਕਿਉਂ ਚਰਚਾ ਕਰ ਰਹੇ ਹਾਂ ਕਿ ਓਪੋਜੀਸ਼ਨ ਆਪਦੀ ਗੱਲ ਹੀ ਨਹੀਂ ਲਿਜਾ ਸਕੀ, ਕਿਉਂਕਿ ਮੀਡੀਆ ਲਿਜਾਂਦਾ ਹੀ ਨਹੀਂ।
ਹੂੰ ਹੂੰ
ਰਾਹੁਲ ਗਾਂਧੀ ਦੀ ਕਿਹੜੀ ਸਪੀਚ ਹੈ ਜਿਨ੍ਹਾਂ ਨੇ ਗੋਲਾ ਲਾ ਲਾ ਕੇ ਦਿਖਾਇਆ ਹੋਵੇ, ਠੋਕ ਠੋਕ ਕੇ ਗੱਲ ਕੀਤੀ ਹੋਵੇ, ਦੱਸਿਆ ਹੋਵੇ ਕਿ ਇਲੈਕਟੋਰਲ ਬੌਂਡ, ਇਲੈਕਟੋਰਲ ਬੌਂਡ ਸੌ ਇਸ ਚ ਕੋਈ ਦੋ, ਇਹ ਤਾਂ ਇਹ ਤਾਂ ਚਰਚਿਤ ਘਰ ਘਰ ਨੂੰ ਪਤਾ ਹੈ ਮੀਡੀਆ ਕਿਹਦੀ ਗੱਲ ਕਰਦਾ ਔਰ ਕਿਉਂ ਕਰਦਾ ਔਰ ਕਾਰਪੋਰੇਟ ਕਿਹਦੀ ਗੱਲ ਕਰਦਾ ਔਰ ਪੈਸਾ ਕਿਵੇਂ ਇਨਵੋਲਵਡ ਹੈ।
ਹੂੰ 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 ਹੂੰ।